ਲੈ ਜਾਓ ਯਾਰ, ਬੱਚਾ ਠੀਕ ਆ ਹਲੇ। ਠੀਕ ਆ, ਠੀਕ ਆ ਗੱਪੂ, ਠੀਕ ਆ, ਠੀਕ ਆ ਉਹਦੇ।
ਮੈਂ ਜਾਵਾਂ ਨਾਲ?
ਹਾਂ, ਨਾਲ ਜਾ, ਨਾਲ ਜਾ।
ਸਤਿ ਸ਼੍ਰੀ ਅਕਾਲ ਦੋਸਤੋ, ਫਿਰ ਤੋਂ ਹਾਜ਼ਰ ਹਾਂ ਇੱਕ ਹੋਰ ਖਬਰ ਦੇ ਨਾਲ। ਖਬਰ ਹੈ ਚੰਡੀਗੜ੍ਹ ਦੇ ਸੈਕਟਰ ਇਕਤਾਲੀ ਤੋਂ। ਤਸਵੀਰਾਂ ਤੁਹਾਡੇ ਸਾਹਮਣੇ ਹੈ। ਦੇਰ ਰਾਤ ਪੌਣੇ ਤਿੰਨ ਵਜੇ ਦੀ ਇਹ ਤਸਵੀਰਾਂ ਨੇ। ਜਿਹੜਾ ਭਾਣਾ ਵਰਤਿਆ, ਇਹ ਹੈ ਸੈਕਟਰ ਇਕਤਾਲੀ ਯਾਨੀ ਪਿੰਡ ਭਟੇੜੀ ਦੇ ਵਿੱਚ ਮਕਾਨ ਨੰਬਰ ਦੋ ਸੌ ਛਪੰਜਾ ਦੇ ਵਿੱਚ ਇਹ ਹਾਦਸਾ ਹੋਇਆ। ਦੇਖ ਸਕਦੇ ਹੋ, ਮਕਾਨ ਦੀ ਜਿਹੜੀ ਛੱਤ ਹੈ ਉਹ ਡਿੱਗ ਚੁੱਕੀ ਹੈ। ਬਾਲਿਆਂ ਵਾਲੀ ਛੱਤ ਸੀ, ਪੁਰਾਣਾ ਜੱਦੀ ਇਹਨਾਂ ਦਾ ਮਕਾਨ ਸੀ। ਜਦੋਂ ਇਹ ਹਾਦਸਾ ਹੋਇਆ, ਪਰਿਵਾਰ ਦੇ ਲੋਕ ਘਰ ਦੇ ਵਿੱਚ ਸੀ, ਛੱਤ ਉਹਨਾਂ ਦੇ ਉੱਪਰ ਜਾ ਡਿੱਗੀ। ਤੇ ਫਿਲਹਾਲ ਜਿਹੜਾ ਬੰਟੀ ਹੈ, ਬੰਟੀ ਇੱਕ ਪ੍ਰਾਈਵੇਟ ਕੰਮ ਕਰਦਾ ਹੈ ਤੇ ਬੰਟੀ ਔਰ ਉਹਦਾ ਜਿਹੜਾ ਇੱਕ ਬੱਚਾ ਸੀ ਉਹ ਪਹਿਲਾਂ ਹੀ ਨਿਕਲ ਚੁੱਕੇ ਸੀ ਤੇ ਜਿਹੜੀ ਉਹਦੀ ਵਾਈਫ ਹੈ ਮਨਪ੍ਰੀਤ ਅਤੇ ਛੇ ਸਾਲ ਦਾ ਬੱਚਾ ਉਹ ਅੰਦਰ ਹੀ ਦਬੇ ਹੋਏ ਸੀ। ਜਦੋਂ ਰੌਲਾ ਪੈ ਰਿਹਾ ਸੀ, ਪੈਟਰੋਲਿੰਗ ਪਾਰਟੀ ਜਿਹੜੀ ਚੰਡੀਗੜ੍ਹ ਸੈਕਟਰ ਉਨਤਾਲੀ ਥਾਣੇ ਦੀ ਪੈਟਰੋਲਿੰਗ ਪਾਰਟੀ ਹੈ, ਜਦੋਂ ਇਹ ਉੱਥੇ ਗਸ਼ਤ ਕਰ ਰਹੇ ਸੀ, ਉਹਨਾਂ ਨੂੰ ਪਤਾ ਲੱਗਿਆ ਕਿ ਮਕਾਨ ਦੀ ਛੱਤ ਡਿੱਗੀ ਹੈ। ਤੇ ਮੌਕੇ ਤੇ ਸਭ ਤੋਂ ਪਹਿਲਾਂ ਉਨਤਾਲੀ ਥਾਣੇ ਵੱਲੋਂ ਜਿਹੜੇ ਗਏ ਹੈ ਅਮਰੀਕ ਸਿੰਘ ਤੇ ਰਮਨ ਕੁਮਾਰ, ਜਿਹੜੇ ਪੈਟਰੋਲਿੰਗ ਕਰ ਰਹੇ ਸੀ, ਉਹਨਾਂ ਨੇ ਲੋਕਾਂ ਦੀ ਮਦਦ ਦੇ ਨਾਲ ਇੱਕ ਲੇਡੀਜ਼ ਨੂੰ ਅਤੇ ਉਹਦੇ ਬੱਚੇ ਨੂੰ ਬਾਹਰ ਕੱਢਿਆ, ਆਪਣੇ ਸੀਨੀਅਰ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਤੇ ਜ਼ਖਮੀ ਜਿਹੜੀ ਮਹਿਲਾ ਹੈ ਤੇ ਬੱਚਾ ਉਹਨੂੰ ਹਸਪੀਟਲ ਪਹੁੰਚਾਇਆ। ਤਸਵੀਰਾਂ ਤੁਹਾਡੇ ਸਾਹਮਣੇ ਹੈ। ਇਹ ਹਾਦਸਾ ਹੋਇਆ ਚੰਡੀਗੜ੍ਹ ਦੇ ਸੈਕਟਰ ਇਕਤਾਲੀ ਭਟੇੜੀ ਦੇ ਵਿੱਚ। ਜ਼ਖਮੀ ਹੋਈ ਮਹਿਲਾ ਅਤੇ ਉਹਦੇ ਬੱਚੇ ਦਾ ਇਲਾਜ ਚੰਡੀਗੜ੍ਹ ਦੇ ਸੈਕਟਰ ਸੋਲਾਂ ਹਸਪੀਟਲ ਦੇ ਵਿੱਚ ਕਰਵਾਇਆ ਜਾ ਰਿਹਾ ਹੈ। ਤਸਵੀਰਾਂ ਤੁਹਾਡੇ ਸਾਹਮਣੇ ਹੈ। ਦੇਰ ਰਾਤ ਪੌਣੇ ਤਿੰਨ ਵਜੇ ਦੀ ਇਹ ਤਸਵੀਰਾਂ ਨੇ। ਜਿਹੜਾ ਭਾਣਾ ਵਰਤਿਆ, ਇਹ ਹੈ ਸੈਕਟਰ ਇਕਤਾਲੀ ਯਾਨੀ ਪਿੰਡ ਭਟੇੜੀ ਦੇ ਵਿੱਚ ਮਕਾਨ ਨੰਬਰ ਦੋ ਸੌ ਛਪੰਜਾ ਦੇ ਵਿੱਚ ਇਹ ਹਾਦਸਾ ਹੋਇਆ। ਦੇਖ ਸਕਦੇ ਹੋ, ਮਕਾਨ ਦੀ ਜਿਹੜੀ ਛੱਤ ਹੈ ਉਹ ਡਿੱਗ ਚੁੱਕੀ ਹੈ। ਬਾਲਿਆਂ ਵਾਲੀ ਛੱਤ ਸੀ, ਪੁਰਾਣਾ ਜੱਦੀ ਇਹਨਾਂ ਦਾ ਮਕਾਨ ਸੀ। ਜਦੋਂ ਇਹ ਹਾਦਸਾ ਹੋਇਆ, ਪਰਿਵਾਰ ਦੇ ਲੋਕ ਘਰ ਦੇ ਵਿੱਚ ਸੀ, ਛੱਤ ਉਹਨਾਂ ਦੇ ਉੱਪਰ ਜਾ ਡਿੱਗੀ। ਤੇ ਫਿਲਹਾਲ ਜਿਹੜਾ ਬੰਟੀ ਹੈ, ਬੰਟੀ ਇੱਕ ਪ੍ਰਾਈਵੇਟ ਕੰਮ ਕਰਦਾ ਹੈ ਤੇ ਬੰਟੀ ਔਰ ਉਹਦਾ ਜਿਹੜਾ ਇੱਕ ਬੱਚਾ ਸੀ ਉਹ ਪਹਿਲਾਂ ਹੀ ਨਿਕਲ ਚੁੱਕੇ ਸੀ ਤੇ ਜਿਹੜੀ ਉਹਦੀ ਵਾਈਫ ਹੈ ਮਨਪ੍ਰੀਤ ਅਤੇ ਛੇ ਸਾਲ ਦਾ ਬੱਚਾ ਉਹ ਅੰਦਰ ਹੀ ਦਬੇ ਹੋਏ ਸੀ। ਜਦੋਂ ਰੌਲਾ ਪੈ ਰਿਹਾ ਸੀ, ਪੈਟਰੋਲਿੰਗ ਪਾਰਟੀ ਜਿਹੜੀ ਚੰਡੀਗੜ੍ਹ ਸੈਕਟਰ ਉਨਤਾਲੀ ਥਾਣੇ ਦੀ ਪੈਟਰੋਲਿੰਗ ਪਾਰਟੀ ਹੈ, ਜਦੋਂ ਇਹ ਉੱਥੇ ਗਸ਼ਤ ਕਰ ਰਹੇ ਸੀ, ਉਹਨਾਂ ਨੂੰ ਪਤਾ ਲੱਗਿਆ ਕਿ ਮਕਾਨ ਦੀ ਛੱਤ ਡਿੱਗੀ ਹੈ। ਤੇ ਮੌਕੇ ਤੇ ਸਭ ਤੋਂ ਪਹਿਲਾਂ ਉਨਤਾਲੀ ਥਾਣੇ ਵੱਲੋਂ ਜਿਹੜੇ ਗਏ ਹੈ ਅਮਰੀਕ ਸਿੰਘ ਤੇ ਰਮਨ ਕੁਮਾਰ, ਜਿਹੜੇ ਪੈਟਰੋਲਿੰਗ ਕਰ ਰਹੇ ਸੀ, ਉਹਨਾਂ ਨੇ ਲੋਕਾਂ ਦੀ ਮਦਦ ਦੇ ਨਾਲ ਇੱਕ ਲੇਡੀਜ਼ ਨੂੰ ਅਤੇ ਉਹਦੇ ਬੱਚੇ ਨੂੰ ਬਾਹਰ ਕੱਢਿਆ, ਆਪਣੇ ਸੀਨੀਅਰ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਤੇ ਜ਼ਖਮੀ ਜਿਹੜੀ ਮਹਿਲਾ ਹੈ ਤੇ ਬੱਚਾ ਉਹਨੂੰ ਹਸਪੀਟਲ ਪਹੁੰਚਾਇਆ। ਤਸਵੀਰਾਂ ਤੁਹਾਡੇ ਸਾਹਮਣੇ ਹੈ। ਇਹ ਹਾਦਸਾ ਹੋਇਆ ਚੰਡੀਗੜ੍ਹ ਦੇ ਸੈਕਟਰ ਇਕਤਾਲੀ ਭਟੇੜੀ ਦੇ ਵਿੱਚ। ਜ਼ਖਮੀ ਹੋਈ ਮਹਿਲਾ ਅਤੇ ਉਹਦੇ ਬੱਚੇ ਦਾ ਇਲਾਜ ਚੰਡੀਗੜ੍ਹ ਦੇ ਸੈਕਟਰ ਸੋਲਾਂ ਹਸਪੀਟਲ ਦੇ ਵਿੱਚ ਕਰਵਾਇਆ ਜਾ ਰਿਹਾ ਹੈ। ਤਸਵੀਰਾਂ ਤੁਹਾਡੇ ਸਾਹਮਣੇ ਹੈ। ਦੇਰ ਰਾਤ ਪੌਣੇ ਤਿੰਨ ਵਜੇ ਦੀ ਇਹ ਤਸਵੀਰਾਂ ਨੇ। ਜਿਹੜਾ ਭਾਣਾ ਵਰਤਿਆ, ਇਹ ਹੈ ਸੈਕਟਰ ਇਕਤਾਲੀ ਯਾਨੀ ਪਿੰਡ ਭਟੇੜੀ ਦੇ ਵਿੱਚ ਮਕਾਨ ਨੰਬਰ ਦੋ ਸੌ ਛਪੰਜਾ ਦੇ ਵਿੱਚ ਇਹ ਹਾਦਸਾ ਹੋਇਆ। ਦੇਖ ਸਕਦੇ ਹੋ, ਮਕਾਨ ਦੀ ਜਿਹੜੀ ਛੱਤ ਹੈ ਉਹ ਡਿੱਗ ਚੁੱਕੀ ਹੈ। ਬਾਲਿਆਂ ਵਾਲੀ ਛੱਤ ਸੀ, ਪੁਰਾਣਾ ਜੱਦੀ ਇਹਨਾਂ ਦਾ ਮਕਾਨ ਸੀ। ਜਦੋਂ ਇਹ ਹਾਦਸਾ ਹੋਇਆ, ਪਰਿਵਾਰ ਦੇ ਲੋਕ ਘਰ ਦੇ ਵਿੱਚ ਸੀ, ਛੱਤ ਉਹਨਾਂ ਦੇ ਉੱਪਰ ਜਾ ਡਿੱਗੀ ਤੇ ਫਿਲਹਾਲ ਜਿਹੜਾ ਬੰਟੀ ਹੈ, ਬੰਟੀ ਇੱਕ ਪ੍ਰਾਈਵੇਟ ਕੰਮ ਕਰਦਾ ਹੈ ਤੇ ਬੰਟੀ ਔਰ ਉਹਦਾ ਜਿਹੜਾ ਇੱਕ ਬੱਚਾ ਸੀ, ਉਹ ਪਹਿਲਾਂ ਹੀ ਨਿਕਲ ਚੁੱਕੇ ਸੀ ਤੇ ਜਿਹੜੀ ਉਹਦੀ ਵਾਈਫ ਹੈ ਮਨਪ੍ਰੀਤ ਅਤੇ ਛੇ ਸਾਲ ਦਾ ਬੱਚਾ, ਉਹ ਅੰਦਰ ਹੀ ਦਬੇ ਹੋਏ ਸੀ। ਜਦੋਂ ਰੌਲਾ ਪੈ ਰਿਹਾ ਸੀ, ਪੈਟਰੋਲਿੰਗ ਪਾਰਟੀ ਜਿਹੜੀ ਚੰਡੀਗੜ੍ਹ ਸੈਕਟਰ ਉਨਤਾਲੀ ਥਾਣੇ ਦੀ ਪੈਟਰੋਲਿੰਗ ਪਾਰਟੀ ਹੈ, ਜਦੋਂ ਇਹ ਉੱਥੇ ਗਸ਼ਤ ਕਰ ਰਹੇ ਸੀ, ਉਹਨਾਂ ਨੂੰ ਪਤਾ ਲੱਗਿਆ ਕਿ ਮਕਾਨ ਦੀ ਛੱਤ ਡਿੱਗੀ ਹੈ ਤੇ ਮੌਕੇ ਤੇ ਸਭ ਤੋਂ ਪਹਿਲਾਂ ਉਨਤਾਲੀ ਥਾਣੇ ਵੱਲੋਂ ਜਿਹੜੇ ਗਏ ਹੈ ਅਮਰੀਕ ਸਿੰਘ ਤੇ ਰਮਨ ਕੁਮਾਰ, ਜਿਹੜੇ ਪੈਟਰੋਲਿੰਗ ਕਰ ਰਹੇ ਸੀ, ਉਹਨਾਂ ਨੇ ਲੋਕਾਂ ਦੀ ਮਦਦ ਦੇ ਨਾਲ ਇੱਕ ਲੇਡੀਜ਼ ਨੂੰ ਅਤੇ ਉਹਦੇ ਬੱਚੇ ਨੂੰ ਬਾਹਰ ਕੱਢਿਆ, ਆਪਣੇ ਸੀਨੀਅਰ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਤੇ ਜ਼ਖਮੀ ਜਿਹੜੀ ਮਹਿਲਾ ਹੈ ਤੇ ਬੱਚਾ, ਉਹਨੂੰ ਹਸਪੀਟਲ ਪਹੁੰਚਾਇਆ। ਤਸਵੀਰਾਂ ਤੁਹਾਡੇ ਸਾਹਮਣੇ ਹੈ। ਇਹ ਹਾਦਸਾ ਹੋਇਆ ਚੰਡੀਗੜ੍ਹ ਦੇ ਸੈਕਟਰ ਇਕਤਾਲੀ ਪਟੇੜੀ ਦੇ ਵਿੱਚ। ਜ਼ਖਮੀ ਹੋਈ ਮਹਿਲਾ ਅਤੇ ਉਹਦੇ ਬੱਚੇ ਦਾ ਇਲਾਜ ਚੰਡੀਗੜ੍ਹ ਦੇ ਸੈਕਟਰ ਸੋਲਾਂ ਹਸਪੀਟਲ ਦੇ ਵਿੱਚ ਕਰਵਾਇਆ ਜਾ ਰਿਹਾ ਹੈ। ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਸੀ। ਜਦੋਂ ਇਹ ਹਾਦਸਾ ਹੋਇਆ, ਲੋਕਾਂ ਦੀ ਮਦਦ ਦੇ ਨਾਲ ਇਹਨਾਂ ਨੂੰ ਬਾਹਰ ਕੱਢ ਲਿੱਤਾ ਗਿਆ। ਤਸਵੀਰਾਂ ਤੁਹਾਡੇ ਸਾਹਮਣੇ ਹੈ। ਆਪਣੇ ਸਹਿਯੋਗੀ ਰਵੀ ਦੇ ਨਾਲ ਰਮੇਸ਼ ਕੁਮਾਰ, Star News Chandigarh.